ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਤੋਂ ਜਿਹੜੀ ਪਾਰਟੀ ਦੇ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਔਰ ਪਕਸ਼ ਪ੍ਰਮੁੱਖ ਸਾਡੇ ਉद्धਵ ਸਾਹਿਬ ਦੇ ਜਿਹੜੇ ਹੱਥ ਹੈ, ਉਹ ਅਸੀਂ ਦਿਨ ਪ੍ਰਤੀ ਦਿਨ ਜਿਹੜਾ ਬਾਲਾ ਸਾਹਿਬ ਠਾਕਰੇ ਜੀ ਦੀ ਜਿਹੜੀਆਂ ਨੀਤੀਆਂ ਨੂੰ ਅਸੀਂ ਘਰ ਘਰ ਪਹੁੰਚਾਉਣ ਦੇ ਲਈ ਜਿਹੜਾ ਆ ਸਮਾਜ ਕਲਿਆਣ ਹੇਤੂ ਔਰ ਸਮੇਂ-ਸਮੇਂ ਤੇ ਅਸੀਂ ਆਪਸੀ ਭਾਈਚਾਰੇ ਨੂੰ ਮੁੱਖ ਰੱਖਦੇ ਹੋਏ ਸਾਡੀ ਪਾਰਟੀ ਵੱਲੋਂ ਜਿਹੜਾ ਆ 6 ਜੂਨ ਦਾ ਕਾਰਜਕ੍ਰਮ ਹੈ, ਪਿਛਲੇ 4-5 ਸਾਲਾਂ ਤੋਂ ਜਿਹੜਾ ਆ ਉਹ ਨਹੀਂ ਮਨਾ ਰਹੇ ਸੀਗੇ, ਕਿਉਂਕਿ ਪਾਰਟੀ ਸੁਪਰੀਮੋ ਔਰ ਪਾਰਟੀ ਪੰਜਾਬ ਪ੍ਰਮੁੱਖ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਪਾਰਟੀ ਆ, ਪਾਰਟੀ ਹਮੇਸ਼ਾ ਹੀ ਜਿਹੜਾ ਹਿੰਦੂ ਸਿੱਖ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਆ, ਉਹਨੂੰ ਹਮੇਸ਼ਾ ਹੀ ਕਾਇਮ ਰੱਖਣ ਦੇ ਲਈ ਜਿਹੜੀ ਆ ਵਚਨਬੱਧ ਆ, ਤਤਪਰ ਆ। ਕਿਉਂਕਿ ਪੰਜਾਬ ਦੇ ਵਿੱਚ ਕੁਝ ਲੋਕ ਜਿਹੜੇ ਹੈਗੇ ਆ, ਉਹ ਅੱਜ ਦੇ ਦਿਨ ਨੂੰ ਲੈ ਕੇ ਆਪਸੀ ਭਾਈਚਾਰੇ ਦੇ ਵਿੱਚ ਜਿਹੜੀ ਆ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੀ ਆ, ਠੀਕ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਜਿਹੜੀ ਆ ਅੱਜ ਦਾ ਦਿਨ ਜਿਹੜਾ ਹੈਗਾ ਆ, ਅਸੀਂ ਸਾਰੇ ਹਿੰਦੂ ਸਿੱਖ ਨੂੰ ਮੁੱਖ ਰੱਖਦੇ ਹੋਏ ਜਿਹੜਾ ਆਪਸੀ ਭਾਈਚਾਰੇ ਨੂੰ ਜਿਹੜਾ ਅਸੀਂ ਸੁਨੇਹਾ ਇੱਕ ਦਿੱਤਾ ਹੈਗਾ ਕਿ ਜੋ ਵੀ 6 ਜੂਨ 1984 ਨੂੰ ਜਿਹੜਾ ਹੈਗਾ ਆ ਸਪੈਸ਼ਲ ਜਿਹੜੇ ਕਤਲੇਆਮ ਜਿਹੜਾ ਹੋਇਆ ਸੀਗਾ, ਉਹਨੂੰ ਅਸੀਂ ਇੱਕ ਕਾਲਾ ਦਿਵਸ ਦੇ ਰੂਪ ਦੇ ਵਿੱਚ ਅੱਜ ਜਿਹੜਾ ਅਸੀਂ ਮਨਾਉਂਦੇ ਆ। ਪਰ ਇਹਦੇ ਨਾਲ ਨਾਲ ਜਿਹੜਾ ਆ ਜਿਹੜੇ 35,000 ਜਿਹੜੇ ਆ ਹਿੰਦੂ ਸਿੱਖ ਪੈਰਾਮਿਲਟਰੀ ਫੋਰਸਸ ਦੇ ਜਵਾਨ, ਆਰਮੀ ਦੇ ਜਵਾਨ ਔਰ ਜਿੰਨੇ ਵੀ ਪੰਜਾਬੀਅਤ ਦੇ ਜਿਹਦਾ ਉਦੋਂ ਵਿਨਾਸ਼ ਹੋਇਆ ਸੀ, ਹੱਤਿਆਵਾਂ ਹੋਈਆਂ ਸੀਗੀਆਂ, ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਆ ਅਰਪਿਤ ਕੀਤੀ ਆ ਔਰ ਸ਼ਾਂਤੀਪੂਰਵਕ ਅਸੀਂ ਇਸ ਕਾਰਜਕ੍ਰਮ ਨੂੰ ਅਸੀਂ ਨਿਭਾਇਆ ਆ। ਔਰ ਅਸੀਂ ਇੱਕ ਵਾਰੀ ਦੁਬਾਰਾ ਕਵਾਂਗੇ ਕਿ ਪਾਰਟੀ ਵੱਲੋਂ 781 ਕਰੋੜ ਰੁਪਈਆ ਜਿਹੜਾ ਅੱਤਵਾਦ ਪੀੜਤ ਹਿੰਦੂ ਪਰਿਵਾਰਾਂ ਦੇ ਲਈ, ਜਿੰਨੇ ਵੀ ਪੰਜਾਬੀਆਂ ਦੇ ਲਈ ਜਿਹੜਾ ਇੱਕ ਪੈਕੇਜ 2013 ਦੇ ਵਿੱਚ ਬਣਿਆ ਸੀਗਾ, ਉਹ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਅਕਾਲੀ ਭਾਜਪਾ ਸਰਕਾਰ ਸੀਗੀ, ਉਹਨੇ ਠੰਡੇ ਬਸਤੇ ਦੇ ਵਿੱਚ ਪਾ ਰੱਖਿਆ। ਅਸੀਂ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਕੋਲੋਂ ਆਦਰਨੀय ਭਗਵੰਤ ਮਾਨ ਜੀ ਜਿਹੜੇ ਸਾਡੇ ਸੁਪਰੀਮੋ ਨੇ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਆ ਮੁੱਖ ਮੰਤਰੀ ਪੰਜਾਬ ਨੇ, ਅਸੀਂ ਉਹਨਾਂ ਤੱਕ ਇਹ ਸੁਨੇਹਾ ਦਿੰਦੇ ਹਾਂ ਕਿ ਜਿਹੜਾ 781 ਕਰੋੜ ਰੁਪਏ ਦਾ ਜਿਹੜਾ ਪੈਕੇਜ ਇੱਕ ਬਣਿਆ ਸੀਗਾ ਅੱਤਵਾਦ ਪੀੜਤ ਪਰਿਵਾਰਾਂ ਦੇ ਲਈ, ਜਿਹੜੇ ਉਸ ਸਮੇਂ ਜਿਨ੍ਹਾਂ ਦੀ ਮ੍ਰਿਤੂ ਹੋ ਗਈ ਸੀਗੀ, ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਸੀਗੀਆਂ ਔਰ ਜਿਹੜੇ ਬੰਬ ਬਲਾਸਟ ਦੇ ਵਿੱਚ ਜਿਹੜੇ ਵੀ ਅਪਾਹਜ ਹੋਏ ਸੀਗੇ, ਉਹਨਾਂ ਦਾ ਇੱਕ ਪੈਕੇਜ ਬਣਿਆ ਸੀਗਾ। ਨਾ ਤਾਂ ਪਿਛਲੀਆਂ ਸਰਕਾਰਾਂ ਨੇ ਇਹਦੇ ਵੱਲ ਦੇਖਿਆ ਆ। ਅਸੀਂ ਸਰਦਾਰ ਭਗਵੰਤ ਮਾਨ ਜੀ ਕੋਲੋਂ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ 781 ਕਰੋੜ ਰੁਪਏ ਦਾ ਜਿਹੜਾ ਪੈਕੇਜ ਆ, ਇਹਨੂੰ ਜਲਦੀ ਤੋਂ ਜਲਦੀ ਜਿਹੜਾ ਆ ਪੰਜਾਬ ਦੇ ਜਿਹੜੇ ਸ਼ਹੀਦ ਪਰਿਵਾਰ ਨੇ, ਇਹਨਾਂ ਨੂੰ ਮੁੱਖ ਰੱਖਦੇ ਹੋਏ ਦਿੱਤਾ ਜਾਏ। ਇਹਦੇ ਵਿੱਚ ਬਿਲਕੁਲ ਵੀ ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ। ਅੱਜ ਦੇ ਦਿਨ ਦੇ ਉੱਤੇ ਅਸੀਂ ਸਾਰਿਆਂ ਨੂੰ, ਸਾਰੇ ਸ਼ਿਵ ਸੈਨਿਕਾਂ ਨੂੰ, ਅੱਜ ਹਾਜੀਪੁਰ ਟੀਮ ਦੇ ਸਾਰੇ ਹੀ ਪਦਾਧਿਕਾਰੀਆਂ ਨੂੰ ਅਸੀਂ ਬਹੁਤ ਹੀ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਸਾਡੇ ਵਿੱਚ ਅੱਜ ਕੁਝ ਜਿਹੜੇ ਸਾਡੇ ਯੁਵਾ ਆ, ਉਹ ਪਾਰਟੀ ਦੇ ਵਿੱਚ ਸ਼ਾਮਲ ਵੀ ਹੋਏ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਸ਼ੁਭ ਕਾਮਨਾ ਦਿੰਦੇ ਹਾਂ ਔਰ ਪਾਰਟੀ ਜਿਹੜੀ ਹੈਗੀ ਆ, ਉਹ ਸਮਾਜ ਕਲਿਆਣ ਦੇ ਲਈ, ਸਮਾਜਿਕ ਕੰਮਾਂ ਦੇ ਲਈ ਜਿਹੜੀ ਹੈਗੀ ਆ ਤਤਪਰ, ਦਿਨ ਪ੍ਰਤੀ ਦਿਨ ਜਿਹੜੀ ਹੈਗੀ ਆ ਉਹ ਮੋਢੇ ਨਾਲ ਮੋਢਾ ਲਾ ਕੇ ਸਮਾਜ ਦੇ ਹਿੱਤ ਦੇ ਲਈ ਅਸੀਂ ਖੜੇ ਰਵਾਂਗੇ। ਸਾਰਿਆਂ ਦਾ ਇੱਥੇ ਪਹੁੰਚਣ ਤੇ ਪੱਤਰਕਾਰ ਭਰਾਵਾਂ ਦਾ, ਪ੍ਰਸ਼ਾਸਨ ਦਾ, ਸਾਰੇ ਹੀ ਭਰਾਵਾਂ ਦਾ ਜੀ ਆਇਆਂ ਨੂੰ। ਬੰਦੇ ਮਾਤਰਮ, ਜੈ ਹਿੰਦ, ਜੈ ਸ਼੍ਰੀ ਰਾਮ।